ਦੇਸ਼ ਚਾਹੇ ਕੋਈ ਵੀ ਹੋਵੇ ਮਿੱਤਰੋ, ਹਰੇਕ ਦੇਸ਼ ਦਾ ਹੁਣ ਦਿਵਾਲਾ ਨਿਕਲਿਆ ਪਿਆ ਜਾਂ ਫਿਰ ਕਹਿ ਸਕਦੇ ਹਾਂ ਵੱਡਾ ਬੁਰਾ ਹਾਲ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ। ਚਾਹੇ ਉਹ ਹੁਣ ਇੰਡੀਆ ਹੈ, ਜਿਸ ਦੇ ਵਿੱਚ ਕਸ਼ਮੀਰ ਦਾ ਮੁੱਦਾ ਚੱਲ ਰਿਹਾ ਹੈ, ਜਾਂ ਫਿਰ ਕਹਿ ਸਕਦੇ ਹੋ ਕੈਨੇਡਾ ਦੇ ਵਿੱਚ ਪੀਜੀਡਬਲਯੂਪੀ ਵਰਕ ਪਰਮਿਟ, ਜਾਂ ਫਿਰ ਕਹਿ ਸਕਦੇ ਆਪਾਂ ਕੈਨੇਡਾ ਦੇ ਵਿੱਚ ਪੀਆਰ ਦਾ ਮੁੱਦਾ ਚੱਲ ਰਿਹਾ ਹੈ। ਤਿੰਨ ਪ੍ਰੋਵਿੰਸਾਂ ਸੀ ਜਿਹੜੀਆਂ ਅੱਗੇ ਆਈਆਂ ਸੀ। ਉਹਨਾਂ ਤਿੰਨਾਂ ਪ੍ਰੋਵਿੰਸਾਂ ਦੇ ਵਿੱਚ ਇੰਡੀਅਨਸ ਕਹਿ ਸਕਦੇ ਹਾਂ ਜਾਂ ਫਿਰ ਆਪਾਂ ਕਹਿ ਸਕਦੇ ਹਾਂ ਭਾਰਤੀ ਵੱਡੇ ਲੈਵਲ ਦੇ ਉੱਤੇ ਰਹਿੰਦੇ ਆ। ਪਰ ਹੁਣ ਉਸ ਜਗ੍ਹਾ ਦੇ ਉੱਤੇ ਵਰਕ ਪਰਮਿਟ ਦੇ ਵਿੱਚ ਜੇਕਰ ਤੁਸੀਂ ਆਪਣੀ ਪੋਰਟਲ ਦੇ ਵਿੱਚ ਫਾਈਲ ਲਗਾਓਗੇ, ਤੁਹਾਡਾ ਵਰਕ ਪਰਮਿਟ ਆ ਜਿਹੜਾ ਉਹ ਵੈਲਿਡ ਹੋਣਾ ਚਾਹੀਦਾ ਹੈ, ਤਾਂ ਹੀ ਤੁਹਾਨੂੰ ਕੈਨੇਡਾ ਦੇ ਵਿੱਚ ਵਰਕ ਪਰਮਿਟ ਮਿਲੂਗਾ ਜਾਂ ਇਨ ਦਾ ਫਿਊਚਰ ਜਾ ਕੇ ਤੁਹਾਨੂੰ ਕੈਨੇਡਾ ਦੇ ਵਿੱਚ ਪੀਆਰ ਮਿਲੂਗੀ। ਤਿੰਨ ਪ੍ਰੋਵਿੰਸਾਂ ਅੱਗੇ ਆਈਆਂ ਸੀ, ਜਿਸ ਦੇ ਵਿੱਚ ਅਲਬਰਟਾ ਦੀ ਚੀਕ ਵੱਜ ਗਈ ਸੀ। ਅਲਬਰਟਾ ਕੁੱਤੇ ਵਾਂਗੂ ਚੀਕਣ ਲੱਗ ਗਿਆ ਸੀ। ਮੈਨੀਟੋਬਾ ਨੇ ਵੀ ਕਹਿਤਾ ਸੀ, ਠੀਕ ਆ ਭਾਈ, ਅਸੀਂ ਵਰਕ ਪਰਮਿਟ ਦੋ ਸਾਲ ਦਾ ਦੇ ਦਿੰਦੇ ਹਾਂ। ਯੂਕੋਨ ਨੇ ਵੀ ਕਹਿਤਾ ਸੀ, ਚਲੋ ਠੀਕ ਹੈ ਜੀ, ਅਸੀਂ ਵੀ ਵਰਕ ਪਰਮਿਟ ਦੇ ਦਿੰਦੇ ਹਾਂ, ਨਾਲ ਤੁਹਾਨੂੰ ਪੀਆਰ ਵੀ ਦੇ ਦਿਆਂਗੇ। ਪਰ ਅਲਬਰਟਾ ਦੇ ਕੋਲੇ ਕੁਝ ਕੁ ਐਪਲੀਕੇਸ਼ਨਾਂ ਪਈਆਂ ਸੀ ਜਿਨ੍ਹਾਂ ਨੇ ਪੋਰਟਲ ਦੇ ਵਿੱਚ ਆਲਰੇਡੀ ਅਵੇਲੇਬਲ ਸੀ, ਪਰ ਅਲਬਰਟਾ ਨੇ ਸਾਫ਼-ਸਾਫ਼ ਮਨਾ ਕਰਤਾ ਸੀ, ਭਾਈ ਸਾਡੇ ਕੋਲੇ ਕੋਈ ਕੋਟਾ ਨਹੀਂ, ਨਾ P G W P work permit extend ਕਰਨ ਦਾ, ਨਾ ਹੀ ਕੈਨੇਡਾ ਦੇ ਵਿੱਚ ਪੀਆਰ ਦੇਣ ਦਾ, ਤੁਸੀਂ ਆਪਦਾ ਬੰਦੋਬਸਤ ਕਰ ਲਓ। ਪਰ ਹੁਣ ਜਿਨ੍ਹਾਂ ਲੋਕਾਂ ਦੀਆਂ ਆਲਰੇਡੀ ਪੋਰਟਲ ਦੇ ਵਿੱਚ ਫਾਈਲਾਂ ਪਈਆਂ ਹੋਈਆਂ ਸੀ ਜਾਂ ਫਿਰ ਫਾਈਲਾਂ ਉਹਨਾਂ ਨੇ ਲਾਉਣੀਆਂ ਸੀ, ਤੇ ਅਲਬਰਟਾ ਨੇ ਆਪਦੀ ਸਾਈਟ ਤੇ ਅੱਗੇ ਮੇਲ ਪਾ ਕੇ ਕਹਿਤਾ ਕਿ ਜੇਕਰ ਤੁਸੀਂ ਵਰਕ ਪਰਮਿਟ ਤੁਹਾਡਾ ਵੈਲਿਡ ਹੈਗਾ ਹੈ ਹੁਣ ਤੱਕ ਟੈਂਪਰੇਰੀ ਪਬਲਿਕ, ਤੁਸੀਂ ਸਕਰੀਨਸ਼ਾਟ ਵੀ ਪੜ੍ਹ ਸਕਦੇ ਹੋ, ਤਾਂ ਹੀ ਤੁਹਾਡੀ ਫਾਈਲ ਜਿਹੜੀ ਅਸੈਪਟ ਕੀਤੀ ਜਾਊਗੀ, ਅਦਰਵਾਈਜ਼ ਨਹੀਂ ਕੀਤੀ ਜਾਊਗੀ। Thank you Tushar ਵੀਰੇ ਦਾ, ਜਿਹਨੇ ਸਾਡੇ ਨਾਲ ਇਹ ਅਪਡੇਟ ਸਾਂਝੀ ਕੀਤੀ ਆਪਣੇ ਪੇਜ ਦੇ ਉੱਤੇ ਟਵੀਟ ਪਾ ਕੇ, ਤੇ ਆਪਾਂ ਉਹ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਆਪਾਂ ਤੁਹਾਡੀ ਸਪੋਰਟ ਲਈ ਹਮੇਸ਼ਾ ਵੀਡੀਓਜ਼ ਨੂੰ ਅਪਲੋਡ ਕਰਦੇ ਹਾਂ। ਕਿਸੇ ਵੀ ਦੇਸ਼ ਵਿੱਚ ਰਹਿੰਦੇ ਹੋ, ਤੁਸੀਂ ਸਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਕੇ ਹੈਲਪ ਲੈ ਸਕਦੇ ਹੋ। ਤੁਹਾਨੂੰ ਕੰਮ ਨਹੀਂ ਮਿਲ ਰਿਹਾ ਜਾਂ ਫਿਰ ਤੁਸੀਂ ਕਿਸੇ ਵੀ ਟਾਈਪ ਦੀ ਕੋਈ ਵੀ ਸਮੱਸਿਆ ਦਾ ਸਾਹਮਣਾ ਕਰ ਰਹੇ ਹੋ, ਤਾਂ ਆਪਾਂ ਹਰੇਕ ਜਿੱਥੋਂ ਤੱਕ ਆਪਣੀ ਪਹੁੰਚ ਆ, ਆਪਾਂ ਮਦਦ ਕਰਦੇ ਹਾਂ। ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ ਇੰਸਟਾਗ੍ਰਾਮ ਵੀ, YouTube ਵੀ।